4 ਕਿਲੋ ਦਾ ਕੰਬਲ ਹੈ ਜੀ, 4 ਕਿਲੋ ਦਾ ਸਿੰਗਲ ਬੈੱਡ ਦਾ ਕੰਬਲ। ਇਤਿਹਾਸ ਦੇ ਵਿੱਚ ਦੇਖੋ ਜੀ, 4 ਕਿਲੋ ਦਾ ਕੰਬਲ ਸਿੰਗਲ ਬੈੱਡ ਦਾ, ਐਡਾ ਭਾਰੀ ਕੰਬਲ ਦੇ ਰਹੇ ਹਾਂ।
ਇੱਕ ਵਾਰੀ ਫੇਰ ਤੁਹਾਡਾ ਕਰਦੇ ਹਾਂ ਜੀ ਸਵਾਗਤ Malerkotla Live ਤੇ। ਅੱਜ ਅਸੀਂ ਗਿਆਨੀ ਜੀ ਦੀ ਹੱਟੀ ਤੇ ਪਹੁੰਚੇ ਹਾਂ। ਜਿਵੇਂ ਪਹਿਲਾਂ ਇਹਨਾਂ ਦੀ ਵੀਡੀਓ ਪਾਈ ਸੀ, ਬਹੁਤ ਤੁਸੀਂ ਪਿਆਰ ਦਿੱਤਾ ਸੀ ਤੇ ਅਸੀਂ ਵੀ ਕੋਸ਼ਿਸ਼ ਕੀਤੀ ਸੀ ਵੀ ਤੁਹਾਡੇ ਬਹੁਤ ਵੱਡੇ ਵੱਡੇ ਫਾਇਦੇ ਕਰਾਈਏ। ਅੱਜ ਫੇਰ ਤੁਹਾਡੇ ਵੱਡੇ ਫਾਇਦੇ ਕਰਾਉਣ ਇਹਨਾਂ ਦੀ ਸੀਜ਼ਨਲ ਸੇਲ ਤੇ ਆਪਾਂ ਤੁਹਾਨੂੰ ਲੈ ਆਏ ਹਾਂ ਤੇ ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸੁਖਚੈਨ ਜੀ, ਕੀ ਹਾਲ ਹੈ ਤੁਹਾਡਾ?
ਠੀਕ ਹੈ ਜੀ। ਤੇ ਫੇਰ ਅੱਜ ਹੁਣ ਕਿਹੜੇ ਕਿਹੜੇ ਫਾਇਦੇ ਕਰਾ ਰਹੇ ਹੋ ਤੇ ਕਿਹੜੇ ਕਿਹੜੇ ਸਟੱਫ ਤੇ ਆਪਾਂ ਨੇ ਲਾਈ ਹੈ ਜੀ ਸੇਲ?
ਅੱਜ ਆਪਾਂ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਆਈਟਮਾਂ ਲੈ ਕੇ ਆਏ ਹਾਂ, ਜਿਵੇਂ ਕਿ ਕਾਟਨ ਦੀ ਬੈੱਡ ਸ਼ੀਟ ਹੈ, ਇੱਕ ਰੈਬਿਟ ਫਰ ਵਾਲਾ ਬਲੈਂਕਟ ਹੈ, ਹੋਰ ਵੀ ਬਿਹਤਰੀਨ ਬਿਹਤਰੀਨ ਆਈਟਮਾਂ ਨੇ।
ਠੀਕ ਹੈ ਜੀ।
ਆਪਾਂ ਸ਼ੁਰੂ ਕਰਦੇ ਹਾਂ ਆਪਾਂ ਕਾਟਨ ਦੀ ਬੈੱਡ ਸ਼ੀਟ ਤੋਂ। ਠੀਕ ਹੈ ਜੀ, ਕਾਟਨ ਦੀ ਬੈੱਡ ਸ਼ੀਟ ਹੋਊਗੀ, ਉਮਦਾ ਕੱਪੜਾ ਹੋਊਗਾ, ਫਾਸਟ ਕਲਰ ਹੋਣਗੇ ਔਰ ਰੇਟ ਦੇਣ ਜਾ ਰਹੇ ਹਾਂ ਬੜਾ ਬੈਸਟ।
ਹੂੰ ਹੂੰ ਹੂੰ
ਦੇਖੋ 800 ਰੁਪਏ ਦੀ ਬੈੱਡ ਸ਼ੀਟ ਹੈ, ਇੱਕ ਨਾਲ ਇੱਕ ਫ੍ਰੀ ਦਾ ਆਫਰ ਹੈ। 800 ਦੀ ਬੈੱਡ ਸ਼ੀਟ ਹੈ, ਪੱਕੇ ਕਲਰ ਹੋਣਗੇ, ਸਾਈਜ਼ ਹੋਊਗਾ 90 100, ਦੋ ਪਿੱਲੋ ਕਵਰ ਨੇ, ਫੁੱਲ ਸਾਈਜ਼ ਦੀ ਬੈੱਡ ਸ਼ੀਟ ਹੈ। ਇਹਦੇ ਚ ਆਹ ਦੇਖੋ ਫਿਟਡ ਬੈੱਡ ਸ਼ੀਟ ਹੈ, ਫਿਟਡ ਹੈ, ਇਲਾਸਟਿਕ ਵਾਲੀ ਬੈੱਡ ਸ਼ੀਟ ਹੈ, ਫਾਸਟ ਕਲਰ ਨੇ, ਪੱਕੇ ਰੰਗ ਨੇ, ਡਿਜ਼ਾਈਨ ਜਿਹੇ ਜਿਹੇ ਤੁਸੀਂ ਕਹੋਗੇ, ਫਲਾਵਰ ਵਾਲੇ ਡਿਜ਼ਾਈਨ, ਜਿਓਮੈਟ੍ਰੀਕਲ ਡਿਜ਼ਾਈਨ।
ਹੂੰ
1000 ਰੁਪਏ ਦੀ ਬੈੱਡ ਸ਼ੀਟ ਹੈ, ਇਹਦੇ ਨਾਲ ਵੀ ਇੱਕ ਨਾਲ ਇੱਕ ਫ੍ਰੀ ਦੇਵਾਂਗੇ ਆਪਾਂ। 1000 ਰੁਪਏ ਚ ਦੋ ਬੈੱਡ ਸ਼ੀਟਾਂ ਦੇਵਾਂਗੇ।
ਮਤਲਬ 1000 ਦੀ 500 ਦੀ
ਹਾਂਜੀ, ਜੇ ਤੁਸੀਂ ਇੱਕ ਲੈਣਾ ਚਾਹੁੰਦੇ ਹੋ 500 ਦੀ ਇੱਕ ਵੀ ਦੇ ਦਿਆਂਗੇ, ਇਹ ਨਹੀਂ ਵੀ ਜ਼ਬਰਦਸਤੀ ਦੋ ਹੀ ਲੈਣੀਆਂ ਪੈਣਗੀਆਂ। ਇਸ ਤੋਂ ਬਾਅਦ ਆ ਜਾਂਦੀ ਹੈ 1300 ਰੁਪਏ ਵਾਲੀ ਸਕੀਮ। ਕਿੰਗ ਸਾਈਜ਼ ਦੀ ਬੈੱਡ ਸ਼ੀਟ ਹੈ, 108 108 ਸਾਈਜ਼ ਹੈ ਇਹਦਾ, 1300 ਰੁਪਏ ਦੀ ਬੈੱਡ ਸ਼ੀਟ ਹੈ, ਉਹੀ ਸਕੀਮ ਹੈ, ਇੱਕ ਨਾਲ ਇੱਕ ਫ੍ਰੀ।
ਫ੍ਰੀ ਮਿਲਣੀ ਹੈ। ਇਹਦਾ ਵੀ ਦਿਖਾ ਦਿਓ ਜੀ, ਡਿਜ਼ਾਈਨ ਦਿਖਾ ਦਿਓ।
ਇਹਦੇ ਵਿੱਚ ਬਿਹਤਰੀਨ ਡਿਜ਼ਾਈਨ ਹੈ ਜੀ, ਪਹਿਲਾਂ ਆਓ ਤੇ ਪਹਿਲਾਂ ਪਾਓ, ਇਹੀ ਕਹਾਂਗਾ ਮੈਂ।
ਹੂੰ ਹੂੰ
ਠੀਕ ਹੈ ਜੀ, ਇੱਕ ਮਾਡਲ ਅਸੀਂ ਲੈ ਕੇ ਆਏ ਹਾਂ ਲਗਜ਼ਰੀ ਮਾਡਲ, ਇਹਦਾ ਨਾਂ ਹੈ ਲਗਜ਼ਰੀ ਮਾਡਲ, ਬਹੁਤ ਹੀ ਬਿਹਤਰੀਨ ਹੈ।
ਲਗਜ਼ਰੀ
ਮੈਂ ਕਹਿੰਦਾ ਜੀ ਇਹ ਬੁਲਬੁਲ ਦਾ ਬੱਚਾ ਹੈ, ਬਹੁਤ ਖੂਬਸੂਰਤ ਚੀਜ਼ ਹੈ, ਬਹੁਤ ਹੀ ਖੂਬਸੂਰਤ ਡਿਜ਼ਾਈਨ ਨੇ। 1500 ਰੁਪਏ ਦੀ ਬੈੱਡ ਸ਼ੀਟ ਹੈ, ਉਹੀ ਆਫਰ ਹੈ, ਇੱਕ ਨਾਲ ਇੱਕ ਫ੍ਰੀ।
ਇੱਕ ਫ੍ਰੀ।
ਇਹ ਰੈਬਿਟ ਫਰ ਦਾ ਬਲੈਂਕਟ ਹੈ ਜੀ, ਇਹ ਮੇਡ ਚਾਈਨਾ ਦਾ ਬਲੈਂਕਟ ਹੈ, ਸਾਈਜ਼ ਬੜਾ ਵੱਡਾ ਹੈ, ਬਹੁਤ ਵੱਡਾ ਸਾਈਜ਼ ਹੈ, ਪੂਰੇ ਕਮਰੇ 'ਚ ਵਿਛਾ ਦਿਓ, ਬਹੁਤ ਖੁੱਲਾ ਸਾਈਜ਼ ਹੈ।
ਹੂੰ
ਇਹ ਬਲੈਂਕਟ ਦਾ ਜਿਹੜਾ ਰੇਟ ਹੈ 3600 ਹੈ, ਆਪਾਂ ਆਫਰ ਉਹੀ ਦੇ ਰਹੇ ਹਾਂ, 3600 ਦੇ ਵਿੱਚ ਦਿਆਂਗੇ ਦੋ ਬਲੈਂਕਟ।
ਹੂੰ ਦੋ ਬਲੈਂਕਟ। ਠੀਕ ਹੈ ਜੀ।
ਕਲਰ ਬਹੁਤ ਨੇ ਜੀ, ਜਿਵੇਂ ਕਿ ਗ੍ਰੇ ਕਲਰ ਆ ਗਿਆ, ਮਾਊਸ ਕਲਰ ਆ ਗਿਆ, ਪਿੰਕ ਕਲਰ ਆ ਗਿਆ, ਪਿਆਜ਼ੀ ਕਲਰ ਆ ਗਿਆ, ਕਲਰ ਬਹੁਤ ਨੇ। ਇੱਕ ਤੋਂ ਇੱਕ
ਤੇ ਰੈਬਿਟ ਜਿਹੜਾ ਫਰ ਹੈ ਜੀ, ਇਹਦਾ ਫਾਇਦਾ ਕੀ ਹੁੰਦਾ ਫਿਰ?
ਇਹ ਨਾਲ ਫੀਲਿੰਗ ਬੜੀ ਵਧੀਆ ਆਉਂਦੀ ਹੈ ਜਦੋਂ ਆਪਾਂ ਵਿਛਾਉਂਦੇ ਆ ਕਮਰੇ ਦੇ ਵਿੱਚ, ਵਾਤਾਵਰਨ ਹੈ ਜਿਹੜਾ ਬੜਾ ਬਿਹਤਰੀਨ, ਇੱਕ ਲਗਜ਼ਰੀ ਲੁੱਕ ਆ ਜਾਂਦੀ ਹੈ।
ਹਾਂਜੀ, ਲਗਜ਼ਰੀ।
ਸਿੰਗਲ ਬੈੱਡ ਦਾ ਕੰਬਲ ਲੈ ਕੇ ਆਏ ਆ, 4 ਕਿਲੋ ਦਾ weight ਹੈ, 2400 ਰੇਟ ਹੈ, ਇੱਕ ਨਾਲ ਇੱਕ ਫ੍ਰੀ ਹੈ। ਦੇਖੋ ਜੀ 4 ਕਿਲੋ ਦਾ ਕੰਬਲ ਹੈ ਜੀ, 4 ਕਿਲੋ ਦਾ ਸਿੰਗਲ ਬੈੱਡ ਦਾ ਕੰਬਲ।
ਹੂੰ
ਇਤਿਹਾਸ ਦੇ ਵਿੱਚ ਦੇਖੋ ਜੀ 4 ਕਿਲੋ ਦਾ ਕੰਬਲ ਸਿੰਗਲ ਬੈੱਡ ਦਾ, ਐਡਾ ਭਾਰੀ ਕੰਬਲ ਦੇ ਰਹੇ ਹਾਂ ਸਿਰਫ 1200 ਰੁਪਏ ਦੇ ਵਿੱਚ, ਰੇਟ ਹੈ 2400। 2500 ਰੁਪਏ ਦਾ ਕੰਬਲ ਹੈ, ਦੇਖੋ ਜੀ ਡਬਲ ਬੈੱਡ ਦਾ 2500 ਰੁਪਏ ਦਾ ਕੰਬਲ, ਉਹੀ ਸਕੀਮ ਹੈ, ਇੱਕ ਨਾਲ ਇੱਕ ਫ੍ਰੀ। 2500 ਚ ਦੋ ਕੰਬਲ ਡਬਲ ਬੈੱਡ ਦੇ, ਇਹ ਵੀ ਫੁੱਲ ਹੈਵੀ ਹੈ,
ਹੂੰ ਤੇ ਸਾਈਜ਼ ਦੇਖ ਲਓ ਕੰਬਲ ਦਾ, ਬਹੁਤ ਵੱਡਾ ਸਾਈਜ਼ ਹੈ।
ਸਾਈਜ਼ ਪੂਰਾ ਖੁੱਲਾ ਡੁੱਲਾ ਹੋਊਗਾ, ਰੰਗ ਕਈ ਹੋਣਗੇ।
ਹੂੰ
ਇਸ ਤੋਂ ਉੱਪਰ ਆਫਰ ਆ ਗਿਆ 3000 ਵਾਲਾ, 3000 ਦੇ ਵਿੱਚ ਦੇ ਰਹੇ ਆ ਉਹੀ ਕੰਬਲ ਦੋ, 1500 ਦਾ ਇੱਕ ਵੀ ਦੇ ਦਿਆਂਗੇ, ਇਹ ਨਹੀਂ ਹੈ ਦੋ ਹੀ ਲੈਣੇ ਪੈਣਗੇ। 3000 ਚ ਦੋ ਕੰਬਲ, 6 ਕਿਲੋ weight ਹੈ ਕੰਬਲ ਦਾ, ਚੱਕਿਆ ਨਹੀਂ ਜਾਂਦਾ ਹੈ।
ਹੂੰ
ਦੇਖੋ ਦੋ ਬੰਦੇ ਨਾਲ ਪੱਲੇਦਾਰ ਲਿਆਣੇ ਪੈਣਗੇ ਤੁਹਾਨੂੰ, ਜਾਂ ਕੰਬਲ ਲੈ ਕੇ ਆਉਣਾ ਪਊਗਾ। ਇੱਕ ਆ ਮਿਲਣੀ ਵਾਲਾ ਕੰਬਲ, ਇਹ ਦੇ ਰਹੇ ਆ ਸਿੰਗਲ ਬੈੱਡ ਦਾ ਕੰਬਲ ਹੈ ਓਨਲੀ 500 ਰੁਪਏ ਦੇ ਵਿੱਚ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ,
ਇਹਦਾ ਵੀ ਸਾਈਜ਼ ਕੋਈ ਐ ਨਹੀਂ ਹੈ ਵੀ ਬਹੁਤ ਛੋਟਾ ਹੈ।
ਸਾਈਜ਼ ਪੂਰਾ ਫੁੱਲ ਹੋਊਗਾ। ਮੇਲੇ ਦੇ ਵਿੱਚ ਜ਼ਿਆਦਾਤਰ ਦਿੱਤਾ ਜਾਂਦਾ ਜਾਂ ਕਿਸੇ ਨੂੰ ਡੋਨੇਟ ਕਰਨਾ ਆਪਾਂ ਨੇ, ਕਿਸੇ ਨੂੰ ਗਿਫਟ ਕਰਨਾ, ਸਿਰਫ 500 ਰੁਪਏ ਦੇ ਵਿੱਚ ਹੈ ਸਿੰਗਲ ਬੈੱਡ ਦਾ ਕੰਬਲ।
ਉੱਥੇ ਦੇ।
ਇੱਕ ਆਇਆ ਜੀ, ਆਹ ਦੇਖੋ golden rabbit fur mat. Golden ਦਾ ਮਤਲਬ ਇਹਦੇ ਉੱਪਰ ਸੋਨਾ ਲੱਗਿਆ ਹੋਇਆ ਹੈ। ਜੇ ਕੱਲਾ ਸੋਨਾ ਤਾਰ ਕੇ ਤੁਸੀਂ ਵੇਚਦੇ ਹੋ 60-70 ਹਜ਼ਾਰ ਦਾ ਇੱਕ ਮੈਟ ਦੇ ਉੱਪਰ ਸੋਨਾ ਲੈ ਜੂ, ਪਰ ਮੈਟ ਦੇਣ ਜਾ ਰਹੇ ਆ ਸਿਰਫ 250 ਰੁਪਏ 'ਚ। ਦੇਖੋ ਹੈ ਫਾਇਦੇ ਵਾਲਾ ਸੌਦਾ।
ਇਹ ਕਿਵੇਂ ਪੋਸੀਬਲ ਹੈ ਜੀ ਫਿਰ?
ਇਹੀ ਤਾਂ ਗੱਲ ਹੈ ਜੀ। ਫਿਰ ਗਿਆਨੀ ਜੀ ਦੀ ਹੱਟੀ ਤਦੇ ਤਾਂ ਲੋਕ ਕਹਿੰਦੇ ਨੇ ਗਿਆਨੀ ਜੀ ਦੀ ਹੱਟੀ ਤੇ ਜਾਣਾ, ਗਿਆਨੀ ਜੀ ਦੀ ਹੱਟੀ ਤੇ ਜਾਣਾ, ਕੋਈ ਗੱਲ ਪਿੱਛੇ ਗਿਆਨੀ ਜੀ ਦੀ ਹੱਟੀ ਤੇ ਲੋਕ ਆਉਂਦੇ ਨੇ ਜੀ।
ਹਾਂ
ਬਾਕੀ ਪ੍ਰਮਾਤਮਾ ਦੀ ਕਿਰਪਾ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਨੇ। ਇਹਨੂੰ ਕਹਿੰਦੇ ਨੇ ਗੋਲਡਨ ਰੈਬਿਟ ਫਰ, ਗੋਲਡ ਲੱਗਿਆ ਹੋਇਆ ਉੱਪਰ ਇਹਦੇ।
ਤੁਸੀਂ
ਸੱਚ ਕੋਠੇ ਖੜ ਕੇ ਨੱਚ, ਆਪਾਂ ਓਹਲਾ ਨਹੀਂ ਰੱਖਣਾ, ਕੋਈ ਨਾ ਜੀ ਕਰ ਲਾਂਗੇ, ਨਹੀਂ ਨਹੀਂ ਇਹ ਗੱਲ ਨਹੀਂ ਹੈ। ਸੱਚਾਈ ਤੇ ਚੱਲਾਂਗੇ, ਰੇਟ ਰੱਖਾਂਗੇ ਘੱਟ, ਜਿਹੜਾ ਗਾਹਕਾਂ ਦਾ ਫਾਇਦਾ ਹੋ ਸਕੇ ਵੱਧ ਤੋਂ ਵੱਧ। ਇੱਕ ਆਹ ਰਨਰ, ਰੈਬਿਟ ਫਰ ਦਾ ਰਨਰ, ਬਾਲ ਵਾਲਾ ਡਿਜ਼ਾਈਨ ਕਹਿੰਦੇ ਇਹਨੂੰ, ਬਾਲ ਵਾਲਾ ਡਿਜ਼ਾਈਨ ਹੈ, ਬਾਲ ਬਣਿਆ ਹੋਇਆ ਹੈ। ਤੇ ਦੇਖੋ ਜੀ ਬਹੁਤ ਸੋਹਣਾ ਡਿਜ਼ਾਈਨ ਹੈ, ਬਿਹਤਰੀਨ ਕੁਆਲਿਟੀ ਹੈ, ਪਿੱਛੇ ਰਬੜ ਲੱਗੀ ਹੋਈ ਹੈ, ਐਂਟੀ ਸਲਿੱਪ ਹੈ, ਸਲਿੱਪ ਨਹੀਂ ਕਰਦਾ ਹੈਗਾ। ਇਹ ਦੇਖੋ ਜੀ, ਇਹਦਾ ਸਲਿੱਪ ਨਹੀਂ ਮਾਰਦਾ ਹੈ। ਬੜਾ ਖੂਬਸੂਰਤ ਹੈ ਜੀ, ਕਲਰ ਨੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ, ਲੌਕ ਹੋ ਜਾਂਦਾ।
ਮਤਲਬ ਜ਼ਮੀਨ ਨਾਲ ਲੌਕ ਹੋ ਜਾਂਦਾ ਪੂਰਾ ਹੈ ਜੀ।
ਦੇਖੋ ਜੀ ਲੌਕ ਹੋ ਜਾਂਦਾ। ਦੇਖੋ ਬੜੇ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਏ ਹਾਂ ਅਸੀਂ ਇਹਦੇ ਵਿੱਚ।
ਆਹ ਦੇਖੋ ਜੀ।
ਇੰਪੋਰਟਡ ਗਲੀਚਾ ਹੈ, ਕੀਮਤ ਹੈਗੀ ਹੈ, ਤੁਸੀਂ ਕਹੋਗੇ 3000, ਮੈਂ ਕਹੂੰਗਾ ਨਹੀਂ, ਤੁਸੀਂ ਕਹੋਗੇ 2000, ਮੈਂ ਕਹੂੰਗਾ ਨਹੀਂ।
ਹਾਂ ਅੱਛਾ ਜੀ,
ਆਪਾਂ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 5x7 ਦਾ ਗਲੀਚਾ 1200 ਰੁਪਏ ਦੇ ਵਿੱਚ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ, ਕਿੰਨੇ ਪਿਆਰੇ ਕਲਰ ਨੇ, ਖੂਬਸੂਰਤ ਚੀਜ਼ ਹੈ।
ਵਾਹ ਜੀ ਵਾਹ, ਦੇਖੋ ਜੀ,
ਤੁਸੀਂ ਕਹੋਗੇ ਇਹ ਵੀ ਲੈ ਜਾ, ਇਹ ਵੀ ਲੈ ਜਾ, ਇਹ ਵੀ ਲੈ ਜਾ।
ਮਤਲਬ ਇਹ ਤਾਂ ਐ ਸਮਝ ਲਓ ਵੀ ਲੈ ਕੇ ਜਾਣਾ ਬਣਦਾ ਸਿਰਫ 1200 ਰੁਪਏ ਦੇ ਵਿੱਚ ਜੀ।
ਸਿਰਫ 1200 ਚ 5x7 ਦਾ ਕਲਰ ਦੇਵਾਂਗੇ 4, ਕਰੀਮ ਕਲਰ ਦੇਵਾਂਗੇ, ਬਲੂ ਕਲਰ ਦੇਵਾਂਗੇ, ਮਹਿਰੂਨ ਕਲਰ ਦੇਵਾਂਗੇ, ਮੋਰ ਪੰਖੀ ਕਲਰ ਦੇਵਾਂਗੇ।
ਓਏ
ਜਿਹੜਾ ਆਪਣੀ 3600 ਵਾਲੀ ਇੱਕ ਸਕੀਮ ਹੈ ਉਹ ਉਵੇਂ ਦੀ ਉਵੇਂ ਹੀ ਚੱਲ ਰਹੀ ਹੈ ਹਜੇ ਤੱਕ। ਮਾਲ ਆਪਣੇ ਕੋਲੇ ਉਹਦੇ ਚ ਪਿਆ 3600 ਰੁਪਏ ਦੇ ਵਿੱਚ ਹੈ। ਚਾਈਨਾ ਦਾ ਗਲੀਚਾ ਹੈ, ਦੇਵਾਂਗੇ 2 ਪੀਸ, ਰੇਟ ਲਾਵਾਂਗੇ ਇੱਕ ਦਾ, ਦੇਵਾਂਗੇ 2, ਯਾਨੀ ਕਿ 3600 ਦਾ ਅੱਧ ਹੋ ਗਿਆ 1800।
18। ਸਾਈਜ਼ ਚੈੱਕ ਕਰੋ ਜੀ ਇਹਦਾ।
7x10 ਦਾ ਗਲੀਚਾ ਓਨਲੀ 1800 ਚ।
ਲਓ 1800
ਰੰਗ ਦੇਵਾਂਗੇ 4-5, ਪਿੰਕ ਹੋਊਗਾ, ਮਹਿਰੂਨ ਹੋਊਗਾ, ਬਲੂ ਹੋਊਗਾ, ਗੋਲਡਨ ਹੋਊਗਾ, ਕਾਫੀ ਹੋਊਗਾ, 5-6 ਰੰਗ ਦੇਣ ਜਾ ਰਹੇ ਆ ਸਿਰਫ ਔਰ ਸਿਰਫ 1800 ਚ।
1800 ਰੁਪਏ ਦੇ ਵਿੱਚ। ਠੀਕ।
ਇਹ ਜਰੀ ਵਾਲੇ ਪਰਦੇ ਨੇ ਜੀ, ਜਰੀ ਵਾਲੇ ਪਰਦੇ ਨੇ, 5 ਕਲਰ ਨੇ ਇਹਦੇ ਚ।
ਅੱਛਾ ਆਹ ਵਾਲੇ ਜੀ, ਦੇਖੋ ਜੀ,
ਇੱਕ ਹੋ ਗਿਆ ਕਾਫੀ, ਇੱਕ ਹੋ ਗਿਆ ਕਰੀਮ, ਇੱਕ ਹੋ ਗਿਆ ਮਹਿਰੂਨ, ਇੱਕ ਹੋ ਗਿਆ ਗ੍ਰੇ, ਇੱਕ ਹੋ ਗਿਆ ਗੋਲਡਨ।
ਮਹਿਰੂਨ ਚ ਆ ਗਿਆ। ਵਾਹ ਜੀ ਵਾਹ,
ਇਹਦੀ ਕੀਮਤ ਦਾ ਅੰਦਾਜ਼ਾ ਲਾਓ, ਤੁਸੀਂ ਕਹੋਗੇ 1000 ਦਾ, 1200 ਦਾ, ਨਹੀਂ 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 ਨਹੀਂ, 7 ਫੁੱਟ ਦਾ ਪਰਦਾ ਦੇਣਾ 350 ਚ।
ਇੰਨਾ ਕੁ ਦਾ ਤਾਂ ਲੱਗਦਾ ਹੈ ਜੀ। 350 ਦੇ ਵਿੱਚ ਜੀ। ਵਾਹ ਜੀ ਵਾਹ, 350 ਦੇ ਵਿੱਚ
350 ਤੁਸੀਂ ਸਹੀ ਸੁਣਿਆ, 350 ਚ ਪਰਦਾ ਦੇਣਾ 7 ਫੁੱਟ ਦਾ। 8 ਫੁੱਟ ਦਾ ਲਾਉਂਗੇ 50 ਰੁਪਏ ਵੱਧ ਜਾਣਗੇ, 9 ਫੁੱਟ ਦਾ ਲਾਉਂਗਾ 50 ਹੋਰ ਵੱਧ ਜਾਣਗੇ।
ਹੋਰ ਵੱਧ ਜਾਣਗੇ।
ਗੋਲਡਨ ਜਰੀ ਵਾਲਾ ਪਰਦਾ ਹੈ, ਇਹ ਧਮਾਕਾ ਚੀਜ਼ ਆਈ ਹੈ, ਧਮਾਕਾ ਜੀ ਪਰਦਿਆਂ ਦੇ।
ਬਾਕੀ ਪਰਦਿਆਂ ਦਾ ਤਾਂ ਮਤਲਬ ਆਪਣਾ ਬਹੁਤ ਵੱਡਾ ਕੰਮ ਹੈ ਜੀ।
ਪਰਮਾਤਮਾ ਦੀ ਮਿਹਰ ਹੈ, ਰੱਬ ਦੀ ਕਿਰਪਾ ਨਾਲ ਤੁਹਾਡੀ ਪਹਿਲੀ ਵੀਡੀਓ ਨਾਲ ਸਾਡੇ ਕੋਲ ਇੰਨੇ ਕਸਟਮਰ ਆਏ ਨੇ ਪਰਦਿਆਂ ਵਾਸਤੇ, ਇੰਨੇ ਕਸਟਮਰ ਆਏ ਨੇ, ਮੈਂ ਕਹਿੰਦਾ ਉਸ ਰੱਬ ਦਾ ਲੱਖ ਲੱਖ ਸ਼ੁਕਰਾਨਾ ਕਰਦੇ।
ਤੇ ਦੇਖ ਲਓ ਜੀ ਪਰਦਿਆਂ ਤੇ ਇੱਕ ਵਾਰੀ ਫੇਰ ਨਿਗਾਹ ਮਾਰ ਲਓ, ਯਾਨੀ ਜੀ ਮਤਲਬ 10-12 ਲੱਖ ਦਾ ਮਾਲ ਤਾਂ ਆਪਣਾ ਬਾਹਰ ਹੀ ਲੱਗਿਆ ਹੋਇਆ ਜੀ।
ਡਿਸਪਲੇ ਤੇ ਲੱਗਿਆ ਹੋਇਆ 10 ਲੱਖ ਦਾ। ਸੱਚਾਈ ਹੈ ਜੀ, 4500 ਡਿਜ਼ਾਈਨ ਨੇ, 4500 ਡਿਜ਼ਾਈਨ ਨੇ।
4500 ਡਿਜ਼ਾਈਨ।
ਜੇ ਆਪਾਂ ਮੋਟਾ ਜਿਹਾ ਆਈਡੀਆ ਲਾਈਏ ਵੀ 200 ਦਾ ਇੱਕ ਪਰਦਾ ਲਈਏ, ਵਿੱਚ 1000 ਵਾਲਾ ਵੀ ਹੈ, ਵਿੱਚ 500 ਵਾਲਾ ਵੀ ਹੈ, ਤਾਂ ਦੇਖ ਲਓ ਤੁਸੀਂ ਹਿਸਾਬ ਲਾ ਲਓ। ਲੜਕੀ ਨੂੰ ਸ਼ਾਦੀ ਵਿੱਚ ਦੇਣ ਵਾਸਤੇ ਇਹ ਹੈ ਜੀ ਵੈਡਿੰਗ ਸੈੱਟ।
ਜੀ ਇਹ ਵੀ ਅਗਲਾ।
ਦੇਖੋ ਜੀ, ਇਹ ਜ਼ੋਰ ਲੱਗਦਾ ਔਰ ਚੀਜ਼ ਦੇਖੋ ਤੁਸੀਂ ਕਿੰਨੀ ਰਾਇਲ ਲੁੱਕ ਹੈ ਜੀ।
ਮਤਲਬ ਚੱਕਣ ਲੱਗੇ ਦਾ ਵੀ ਜ਼ੋਰ ਲੱਗਦਾ।
ਉਹੀ ਗੱਲ ਹੈ ਵੀ ਗੋਲਡਨ ਕਢਾਈ ਕੀਤੀ ਸੀ ਆ ਉੱਪਰ।
ਵਾਹ ਜੀ। ਹੂੰ
ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਮੈਂ ਕਹਿੰਦਾ ਜੀ ਤੁਸੀਂ ਕਹਿੰਦੇ ਲੈ ਜਾ ਲੈ ਜਾ ਲੈ ਜਾ ਲੈ ਜਾ। ਆਹ ਦੇਖੋ ਇਹਦੇ ਨਾਲ ਆ ਸਮਾਨ ਹੈ ਜੀ, ਆਹ ਨਾਲ ਸਾਰਾ ਸਮਾਨ ਹੈ, ਆਹ ਬੈੱਡ ਸ਼ੀਟ ਹੈ, ਆਹ ਸਾਰਾ ਸਮਾਨ ਹੈ।
ਹੂੰ
ਇਹ ਬੈੱਡ ਸ਼ੀਟ ਆ ਗਈ, ਰਜਾਈ ਆ ਗਈ, ਪਿੱਲੋ ਕਵਰ ਆ ਗਏ।
ਅੱਛਾ, ਬੈੱਡ ਸ਼ੀਟ ਆ ਗਈ, ਦੋ ਬੈੱਡ ਸ਼ੀਟਾਂ ਆ ਗਈਆਂ ਜੀ। ਅੱਛਾ ਜੀ,
ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ, ਬਹੁਤ ਸੋਹਣੀ ਚੀਜ਼ ਹੈ, ਸ਼ਬਦ ਨਹੀਂ ਹੈਗੇ, ਇੰਨੀ ਸੋਹਣੀ ਚੀਜ਼ ਹੈ।
ਮਤਲਬ ਸਹੀ ਗੱਲ ਹੈ ਜੀ, ਇਹਨੇ ਕਮਰੇ ਦੀ ਲੁੱਕ ਚੇਂਜ ਕਰ ਦੇਣੀ ਹੈ ਚੀਜ਼ ਨੇ।
ਮੈਂ ਕਹਿੰਦਾ ਰਾਇਲ ਲੁੱਕ ਹੈ, ਰਾਇਲ ਰਾਇਲ ਸ਼ਾਹੀ ਲੁੱਕ ਹੈ।
ਹਾਂ,
ਠੀਕ ਹੈ ਜੀ। ਉਸ ਤੋਂ ਇਲਾਵਾ ਨਾਲ ਇਹਦੇ ਦੋ ਪਿੱਲੋ ਕਵਰ ਨੇ ਜੀ। ਰੇਟ ਤੁਹਾਨੂੰ ਦੱਸਦਾ ਆਈਡੀਆ ਵੀ 5500 ਤੋਂ ਸੈੱਟ ਸਟਾਰਟ ਹੈ। ਇਹਦੇ 4-5 ਵੈਰਾਈਟੀਆਂ, 5500, 6500, 8000, 9500, 9000। ਉਹ ਤੁਸੀਂ ਜਿਹੋ ਜਿਹੀ ਵੈਰਾਈਟੀ ਪਸੰਦ ਕਰੋਗੇ ਉਹਦੇ ਮੁਤਾਬਕ ਰੇਟ ਲੱਗ ਜਾਊਗਾ। ਚੀਜ਼ ਬਹੁਤ ਸੋਹਣੀ ਹੈ। ਇਹ ਕਹਿੰਦੀ ਹੈ ਲੈ ਜਾ ਲੈ ਜਾ ਲੈ ਜਾ, ਮੈਨੂੰ ਲੈ ਜਾ।
ਆਪ ਮੂੰਹੋਂ ਬੋਲਦੀ ਹੈ ਚੀਜ਼।
ਹਾਂ, ਆਪ ਉਹ ਬੋਲਦੀ।
ਇਹਦੇ 'ਚ ਕਿੰਨੇ ਕੁ ਕਲਰ ਮਿਲ ਜਾਣਗੇ ਜੀ?
ਇਹ ਚ ਵੀਰ ਜੀ 4-5 ਕਲਰ ਨੇ, ਜਿਵੇਂ ਕਿ ਗ੍ਰੀਨ ਹੋ ਗਿਆ, ਜ਼ਿਆਦਾਤਰ ਵੈਸੇ ਚੱਲਦਾ ਮਹਿਰੂਨ ਤੇ ਰੈੱਡ ਹੈ। ਰਮਜ਼ਾਨ ਦੇ ਮੌਕੇ ਤੇ ਆਪਾਂ ਲੈ ਕੇ ਆਏ ਆ ਬਹੁਤ ਸੋਹਣੇ ਸੋਹਣੇ ਉਮਦਾ ਕੁਆਲਿਟੀ ਦੇ ਵਿੱਚ ਮੁਸੱਲੇ, ਜਿਹਨੂੰ ਪ੍ਰੇਅਰ ਮੈਟ ਵੀ ਕਹਿ ਸਕਦੇ ਆ ਆਪਾਂ। ਉਹ ਰੇਟ ਬਹੁਤ ਬਹੁਤ ਹੀ ਬੈਸਟ ਰੇਟ ਦੇਣ ਜਾ ਰਹੇ ਆ, 250 ਰੁਪਏ। ਦੇਖੋ ਆ 250 ਰੁਪਏ ਦੇ ਵਿੱਚ ਦੇ ਰਹੇ ਆ ਆਪਾਂ।
ਜੀ।
ਬਹੁਤ ਸੋਹਣਾ ਹੈ, ਬਹੁਤ ਸੌਫਟ ਫੀਲ ਹੈ, ਚਾਈਨਾ ਦਾ ਮੁਸੱਲਾ ਹੈ। ਤੁਸੀਂ ਆਪ ਖੁਦ ਵਰਤਣਾ ਹੈ ਜਾਂ ਕਿਸੇ ਨੂੰ ਗਿਫਟ ਕਰਨਾ ਹੈ। ਕਲਰ ਬੜੇ ਪਿਆਰੇ ਪਿਆਰੇ ਨੇ। ਆਹ ਦੇਖੋ 250, 300, 350, 400, 500, ਸਾਰੇ ਕਲਰ ਨੇ ਅਵੇਲੇਬਲ। ਤੁਸੀਂ ਆਪ ਖੁਦ ਯੂਜ਼ ਕਰਨਾ ਹੈ ਜਾਂ ਕਿਸੇ ਨੂੰ ਗਿਫਟ ਕਰਨਾ ਹੈ। ਰਮਜ਼ਾਨ ਦੇ ਮੌਕੇ ਤੇ ਆਪਾਂ ਨੇ ਰੇਟ ਘਟਾਤੇ, 500 ਰੁਪਏ ਦੇ ਵਿੱਚ ਦੋ ਕਰ ਦਿੱਤੇ ਨੇ। 500 ਰੁਪਏ ਦੇ ਵਿੱਚ ਦੋ, 500 ਚ ਦੋ ਦੇਣੇ ਨੇ।
ਅੱਛਾ ਜੀ, ਦੋ ਦੇਣੇ ਨੇ 500 ਦੇ ਵਿੱਚ। ਜੀ।
ਤੁਰਕੀ ਦਾ, ਮੇਡ ਇਨ ਤੁਰਕੀ ਓਰੀਜਨਲ ਆ ਜੀ, ਕਹਿਣ ਚ ਨਹੀਂ, ਓਰੀਜਨਲ ਤੁਰਕੀ ਦਾ ਹੈ।
ਓਰੀਜਨਲ ਆ।
ਤੈਨੂੰ ਦਿਆਂਗੇ ਸਿਰਫ ਆਪਾਂ 600 ਰੁਪਏ ਦੇ ਵਿੱਚ।
ਠੀਕ ਹੈ ਜੀ।
ਇਹਦੇ ਵਿੱਚ ਵੀ 8 ਤੋਂ 10 ਕਲਰ ਨੇ।
ਓਕੇ, ਹਾਂ ਜੀ ਵਾਹ, 600 ਰੁਪਏ ਦੇ ਵਿੱਚ।
ਇਹ ਦੇਣ ਜਾ ਰਹੇ ਹਾਂ ਸਿਰਫ 600 ਰੁਪਏ ਦੇ ਵਿੱਚ। ਇੱਕ ਆ ਹੈ ਈਰਾਨੀ, ਆ ਈਰਾਨ ਦਾ ਬਣਿਆ ਹੋਇਆ ਹੈ।
ਅੱਛਾ ਜੀ,
ਇਹ ਦੇਣ ਜਾ ਰਹੇ ਹਾਂ ਆਪਾਂ ਸਿਰਫ ਔਰ ਸਿਰਫ 600 ਰੁਪਏ ਦੇ ਵਿੱਚ।
ਇਹ ਵੀ 600 ਚ ਦੇਣਾ। ਠੀਕ ਹੈ ਜੀ।
ਜਿੰਨਾ ਮਰਜ਼ੀ ਵਾਸ਼ ਕਰੋ, ਇਹਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਚਾਹੇ ਹੈਂਡ ਵਾਸ਼ ਕਰੋ ਚਾਹੇ ਮਸ਼ੀਨ 'ਚ ਧੋਵੋ। ਬੜੇ ਪਿਆਰੇ ਪਿਆਰੇ ਕਲਰ ਨੇ, ਬੜੇ ਉਮਦਾ ਕਲਰ ਨੇ।
ਹੂੰ
ਤੁਸੀਂ ਕਹੋਗੇ ਵੀ ਯਾਰ ਕਿਹੜਾ ਲਈਏ ਤੇ ਕਿਹੜਾ ਛੱਡੀਏ। ਆ ਗਿਆ ਡਿਜੀਟਲ ਪ੍ਰਿੰਟ। ਡਿਜੀਟਲ ਪ੍ਰਿੰਟ ਦੇਣ ਜਾ ਰਹੇ ਹਾਂ 500 ਚ ਦੋ ਪੀਸ।
ਹੂੰ
ਡਿਜੀਟਲ ਪ੍ਰਿੰਟ ਹੈ ਜੀ, 500 ਚ ਦੋ ਪੀਸ। ਬਾਕੀ ਵੈਰਾਈਟੀ ਇੰਨੀ ਜ਼ਿਆਦਾ ਹੈ, ਪਹਿਲਾਂ ਵੀ ਗੱਲ ਕਹਿ ਚੁੱਕੇ ਆਪਾਂ ਤੁਹਾਨੂੰ ਵੀ ਸਾਡੇ ਕੋਲੇ ਇੰਨੀ ਵੈਰਾਈਟੀ ਹੈ ਵੀ ਸਾਰੀ ਰਾਤ ਲੰਘ ਜੂਗੀ, ਤੁਹਾਨੂੰ ਦਿਖਾਈ ਜਾਵਾਂਗੇ, ਵੈਰਾਈਟੀ ਨਹੀਂ ਮੁੱਕਣੀ ਹੈਗੀ। ਰਮਜ਼ਾਨ ਦੇ ਮੌਕੇ ਤੇ ਕਾਰਪੇਟ ਵਾਲੀ ਸਫ 4 ਫੁੱਟ ਦੀ ਚੌੜਾਈ ਹੈ ਜੀ। ਰੇਟ ਦੇਣ ਜਾ ਰਹੇ ਹਾਂ, ਧਿਆਨ ਨਾਲ ਸੁਣ ਲਓ, 48 ਰੁਪਏ ਰਨਿੰਗ ਫੁੱਟ ਦੇ ਵਿੱਚ ਦਿਆਂਗੇ। 48 ਰੁਪਏ ਰਨਿੰਗ ਫੁੱਟ, 4 ਫੁੱਟ ਚੌੜਾਈ ਹੈ, 48 ਰੁਪਏ ਰਨਿੰਗ ਫੁੱਟ। ਚਾਰ ਕਲਰ ਮਿਲਣਗੇ, ਮੈਰੂਨ, ਕਾਫੀ, ਬਲੂ ਤੇ ਗ੍ਰੀਨ। ਕਹਿੰਦੇ ਨੇ ਕਾਲੀਨ ਵਾਲੀ ਸਫ।
ਹੂੰ
ਇਹਦਾ ਰੇਟ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 120 ਰੁਪਏ ਰਨਿੰਗ ਫੁੱਟ। ਖਿਆਲ ਰੱਖਿਓ, ਰਨਿੰਗ ਫੁੱਟ ਦਾ ਮਤਲਬ ਇਹ ਹੈ ਵੀ ਇੱਕ ਤਰਫ ਨੂੰ ਹੀ ਮਿਣੀ ਜਾਂਦੀ ਹੈ।
ਅੱਛਾ ਜੀ,
ਸਕੁਅਰ ਫੁੱਟ ਦਾ ਮਤਲਬ ਹੁੰਦਾ ਚਾਰੇ ਪਾਸੇ। ਇਹ ਹੈ ਰਨਿੰਗ ਫੁੱਟ, 120 ਰੁਪਏ ਰਨਿੰਗ ਫੁੱਟ।
ਰਨਿੰਗ ਫੁੱਟ
ਇਹਦੇ ਵਿੱਚ ਵੀ ਤਿੰਨ ਚਾਰ ਕਲਰ ਨੇ, ਜਿਵੇਂ ਕਿ ਕਾਫੀ ਹੋ ਗਿਆ, ਮਹਿਰੂਨ ਹੋ ਗਿਆ, ਗ੍ਰੀਨ ਹੋ ਗਿਆ, ਬਲੂ ਹੋ ਗਿਆ। ਇਹ ਜਦੋਂ ਆਪਾਂ ਫੀਲ ਲੈਂਦੇ ਆ ਨਾ, ਵੈਲਵਟ ਫੀਲ ਆਉਂਦੀ ਹੈ।
ਦੇਖੋ ਜੀ, ਜਿਵੇਂ ਉਂਗਲੀ ਮਾਰਦੇ ਨੇ ਤਾਂ ਨਾਲ ਜਿਵੇਂ ਵੈਲਵਟ ਨਹੀਂ ਹੁੰਦਾ, ਉਹੀ ਚੀਜ਼ ਹੁੰਦੀ ਆ।
ਵਾਕਈ ਵੈਲਵਟ ਫੀਲ ਹੈ, ਬੜਾ ਸੌਫਟ ਫੀਲ ਆਉਂਦਾ ਜਦੋਂ ਨਮਾਜ਼ ਪੜ੍ਹਦੇ ਆ, ਬੜਾ ਸੌਫਟ ਫੀਲ ਆਉਂਦਾ ਹੈ।
ਹਾਂ, ਸੌਫਟ ਫੀਲ ਆਉਂਦਾ ਜੀ। ਹੂੰ
ਇਹਦਾ ਰੇਟ ਹੈ 190 ਰੁਪਏ। 4 ਫੁੱਟ ਚੌੜਾਈ ਹੈ, 190 ਰੁਪਏ ਰਨਿੰਗ ਫੁੱਟ ਹੈ। 4-5 ਕਲਰ ਨੇ, ਜਿਵੇਂ ਕਿ ਬਲੂ ਹੋ ਗਿਆ, ਗ੍ਰੀਨ ਹੋ ਗਿਆ, ਮਹਿਰੂਨ ਹੋ ਗਿਆ। ਇਹ ਸ਼ਨੀਲ ਵਾਲੀ ਦਰੀ ਹੈ, ਇਹਦੀ ਚੌੜਾਈ ਹੈ ਜਿਹੜੀ 12 ਫੁੱਟ ਹੈ।
ਇਹ 6 ਫੁੱਟ ਨਜ਼ਰ ਆ ਰਹੀ ਹੈ ਤੁਹਾਨੂੰ, ਇਹਦੀ ਤਹਿ ਲੱਗੀ ਹੋਈ ਹੈ ਫੋਲਡ।
ਅੱਛਾ, ਡਬਲ ਹੋਇਆ ਹੋਇਆ ਜੀ।
12 ਫੁੱਟ ਚੌੜਾਈ ਹੈ, ਇਹਨੂੰ ਤੁਸੀਂ ਵਾਸ਼ ਵੀ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਵਿੱਚ ਜੋੜ ਘੱਟ ਪੈਣਗੇ। 12 ਫੁੱਟ ਅਸੀਂ ਤਾਂ ਮਾਲ ਮੰਗਾਇਆ ਵੀ ਜੋੜ ਘੱਟ ਪੈਣ।
ਘੱਟ ਪੈਣਗੇ।
ਠੀਕ ਹੈ ਜੀ। ਰੇਟ ਦੇਣ ਜਾ ਰਹੇ ਹਾਂ ਸਿਰਫ ਔਰ ਸਿਰਫ 15 ਰੁਪਏ ਸਕੁਅਰ ਫੁੱਟ, ਸਿਰਫ 15 ਰੁਪਏ ਸਕੁਅਰ ਫੁੱਟ।
15 ਰੁਪਏ ਸਕੁਅਰ ਫੁੱਟ ਜੀ, ਵਾਹ ਜੀ ਵਾਹ।
ਜਿਵੇਂ ਮਰਜ਼ੀ ਇਹਨੂੰ ਵਾਸ਼ ਕਰੋ। ਆ ਇਹਦੇ ਚ ਕਲਰ ਨੇ, ਗ੍ਰੇ ਹੋ ਗਿਆ, ਬਰਾਊਨ ਹੋ ਗਿਆ, ਗੋਲਡਨ ਹੋ ਗਿਆ, ਮਹਿਰੂਨ ਹੋ ਗਿਆ। ਸ਼ਨੀਲ ਦੀ ਦਰੀ ਹੈ ਜੀ, 50 ਬਾਈ 6 ਦੀ ਦਰੀ ਹੈ, ਕੀਮਤ ਹੈ 3000।
ਅੱਛਾ ਜੀ।
50 ਬਾਈ 6 ਦੀ ਦਰੀ ਹੈ, ਕੀਮਤ ਹੈ 3000। ਕਲਰ ਹੈਗੇ ਨੇ, ਮਹਿਰੂਨ ਹੈ, ਬਲੂ ਹੈ, ਸਕਾਈ ਹੈ, ਤਿੰਨ ਕਲਰ ਨੇ। ਠੀਕ ਹੈ ਜੀ। ਇੱਕ ਆਪਣੇ ਕੋਲੇ ਆ ਹੈ ਸੋਫਾ ਫੈਬਰਿਕ, ਇਹਦੇ ਸੋਫੇ ਤਿਆਰ ਹੁੰਦੇ ਨੇ ਜੀ, ਜਾਂ ਕੁਰਸੀਆਂ ਤੇ ਚੜਾਉਣਾ ਹੈ। ਆ ਸੋਫਾ ਫੈਬਰਿਕ ਹੀ ਪਿਆ ਬਹੁਤ, ਦੇਖੋ ਕਿੰਨੀ ਤਾਦਾਦ ਦੇ ਵਿੱਚ ਪਿਆ ਸੋਫਾ ਫੈਬਰਿਕ। ਸੋਫਾ ਫੈਬਰਿਕ ਹੈ ਜਿਹੜਾ 100 ਰੁਪਏ ਮੀਟਰ ਤੋਂ ਲੈ ਕੇ 400 ਰੁਪਏ ਮੀਟਰ ਤੱਕ ਹੈ। 100 ਰੁਪਏ, 200 ਰੁਪਏ, 250 ਰੁਪਏ, 300 ਰੁਪਏ, 350 ਰੁਪਏ, ਐਂਡ ਕੁਆਲਿਟੀ ਹੈ 400।
ਠੀਕ ਹੈ ਜੀ।
ਸਾਰਾ ਮਾਲ ਇੰਪੋਰਟਡ ਹੈ, ਮੇਡ ਇਨ ਚਾਈਨਾ ਦਾ।
ਚਾਈਨਾ ਦਾ
ਇਹਦੇ ਵਿੱਚ ਬਹੁਤ ਵੈਰਾਈਟੀ ਹੈ, ਬਹੁਤ ਵੈਰਾਈਟੀ ਹੈ, ਬਹੁਤ ਵੈਰਾਈਟੀ ਹੈ। ਰੱਬ ਤੋਂ ਡਰ ਕੇ ਕਹਿੰਦੇ ਆ ਤੁਹਾਡਾ ਘਰ ਪੂਰਾ ਕਰ ਦਾਂਗੇ।
ਘਰ ਪੂਰਾ ਕਰ ਦਾਂਗੇ। ਅੱਛਾ, ਜਿਹਨੇ ਆਪਦੇ ਆਪ ਸੋਫਾ ਬਣਵਾਉਣਾ ਹੈ, ਘਰੇ ਤਿਆਰ ਕਰਵਾਉਣਾ ਹੈ, ਉਹਨਾਂ ਵਾਸਤੇ ਹੈ।
ਕਾਰੀਗਰਾਂ ਨਾਲ ਵੀ ਲਿੰਕ ਨੇ ਸਾਡੇ, ਜੇ ਤੁਸੀਂ ਕਹੋਗੇ ਵੀ ਕਾਰੀਗਰ ਵੀ ਚਾਹੀਦਾ, ਉਹ ਵੀ ਦਿਆਂਗੇ ਕਾਰੀਗਰ।
ਓਕੇ, ਉਹ ਵੀ ਮਿਲ ਜਾਊਗਾ। ਠੀਕ ਹੈ ਜੀ।
ਬੜੇ ਬੈਸਟ ਰੇਟ ਤੁਹਾਨੂੰ ਸੋਫਾ ਪਊਗਾ, ਤੁਸੀਂ ਘਰੇ ਤਿਆਰ ਕਰਾਓ ਸੋਫਾ ਰੈਡੀਮੇਡ ਨਾਲੋਂ।
ਨਾਲੇ ਤੁਹਾਨੂੰ ਪਤਾ ਲੱਗੇਗਾ ਵੀ ਕੀ ਚੀਜ਼ ਲੱਗੀ ਹੈ ਤੇ ਕਿੰਨੀ ਚੀਜ਼ ਵਧੀਆ ਬਣਦੀ ਹੈ।
ਸਾਰੀਆਂ ਫੋਮਾਂ ਫੂਮਾਂ ਆਪਣੇ ਕੋਲ ਉਪਲਬਧ ਨੇ ਜੀ। ਠੀਕ ਹੈ ਜੀ। ਮਾਲ ਉੱਪਰ ਸਟਾਕ 'ਚ ਪਿਆ, ਫੋਮਾਂ ਲੈਣੀਆਂ ਉਹ ਵੀ ਉਪਲਬਧ ਨੇ। ਰੇਟ ਬੜੇ ਰੀਜ਼ਨੇਬਲ ਨੇ। ਜਿਵੇਂ ਕਿ ਆ PVC flooring, ਜਿਸ ਤੇ ਆਪਾਂ ਪੋਚਾ ਵੀ ਲਗਾ ਸਕਦੇ ਹਾਂ। ਰੇਟ ਦੱਸਾਂਗਾ ਤੁਸੀਂ ਹੈਰਾਨ ਮੰਨ ਜਾਣਾ ਹੈ। ਕੋਈ 25 ਨਹੀਂ, ਕੋਈ 20 ਨਹੀਂ, ਕੋਈ 15 ਨਹੀਂ, ਕੋਈ 18 ਨਹੀਂ, ਦੇਣ ਜਾ ਰਹੇ ਹਾਂ ਸਿਰਫ 10 ਰੁਪਏ ਸਕੁਅਰ ਫੁੱਟ।
ਸਕੁਅਰ ਫੁੱਟ ਦੇ ਵਿੱਚ।
10 ਰੁਪਏ ਸਕੁਅਰ ਫੁੱਟ, 10 ਰੁਪਏ ਸਕੁਅਰ ਫੁੱਟ। 5 ਫੁੱਟ ਪਣਾ, 6.5 ਫੁੱਟ ਪਣਾ। ਰੂਮ ਦੇ ਅਕੋਰਡਿੰਗ ਕਿਸੇ 2 ਪੀਸ ਲੱਗਦੇ ਨੇ, ਕਿਸੇ 3 ਪੀਸ ਲੱਗਦੇ ਨੇ। ਠੀਕ ਹੈ ਜੀ। ਉਸ ਤੋਂ ਇਲਾਵਾ ਸੁਰਾਖ ਵਾਲਾ ਮੈਟ ਹੈ, ਹੋਲੋ ਮੈਟ ਵੀ ਕਹਿੰਦੇ ਆ ਇਹਨੂੰ ਆਪਾਂ। ਇਹ ਦੇਣ ਜਾ ਰਹੇ ਆ 45 ਰੁਪਏ ਸਕੁਅਰ ਫੁੱਟ। 2 ਫੁੱਟ ਚੌੜਾਈ ਵੀ ਹੈ, 4 ਫੁੱਟ ਚੌੜਾਈ ਵੀ ਹੈ, ਤੁਹਾਡੇ ਅਕੋਰਡਿੰਗ ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ।
4 ਫੁੱਟ ਚੌੜਾਈ ਵਿੱਚ,
ਇਹ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦੇ ਵਿੱਚ ਵਿਛਾਇਆ ਜਾਂਦਾ, ਇਹਨੂੰ ਰਨਰ ਕਹਿੰਦੇ ਨੇ ਜੀ। 3 ਫੁੱਟ ਚੌੜਾਈ ਵੀ ਹੈ, 2 ਫੁੱਟ ਚੌੜਾਈ ਵੀ ਹੈ, 4 ਫੁੱਟ ਚੌੜਾਈ ਵੀ ਹੈ। ਰੇਟ ਹੈ 40 ਰੁਪਏ ਸਕੁਅਰ ਫੁੱਟ।
ਸਕੁਅਰ ਫੁੱਟ ਦੇ ਵਿੱਚ,
ਆ ਜਾਓ ਜੀ ਕਿਰਪਾ ਕਰਕੇ। ਇਸ ਤੋਂ ਬਾਅਦ ਆ ਜਾਓ ਦਰੀ। ਦਰੀ ਦੇ ਵਿੱਚ ਸਾਰੇ ਸਾਈਜ਼ ਮਿਲਣਗੇ, 12 12, 12 15, 15 18, 15 15, 10 8 10, 10 10। ਰੇਟ ਦੇਣ ਜਾ ਰਹੇ ਆ ਸਿਰਫ ਔਰ ਸਿਰਫ 7 ਰੁਪਏ ਸਕੁਅਰ ਫੁੱਟ।
ਸਕੁਅਰ ਫੁੱਟ ਦੇ ਹਿਸਾਬ
ਕੋਈ 12 ਨਹੀਂ, ਕੋਈ 10 ਨਹੀਂ, ਕੋਈ 8 ਨਹੀਂ, ਸਿਰਫ 7 ਰੁਪਏ ਸਕੁਅਰ ਫੁੱਟ। ਪੰਛੀ ਜਹਾਜ਼ ਤੁਹਾਨੂੰ ਮਰਵਾ ਰਹੇ ਹਾਂ ਚੀਜ਼ਾਂ ਤੇ, ਜਿਵੇਂ ਕਿ ਸ਼ੀਟਾਂ ਹੋ ਗਈਆਂ, ਇਹਦੇ ਵਿੱਚ 220 ਦੀ ਸ਼ੀਟ ਹੈ, 260 ਦੀ ਸ਼ੀਟ ਹੈ, 300 ਦੀ ਸ਼ੀਟ ਹੈ, 400 ਦੀ ਸ਼ੀਟ ਹੈ। ਸ਼ੀਟ ਹੈ HD quality ਦੀ, ਸਾਈਜ਼ ਰਹੂਗਾ 3x6। ਉਸ ਤੋਂ ਬਾਅਦ ਆ ਜਾਓ ਕਾਰਪੇਟ ਮੈਟ, ਇਹਦੇ ਵਿੱਚ ਸਾਈਜ਼ 6 ਫੁੱਟਾ ਮਿਲੂਗਾ, ਦੋ ਕੁਆਲਿਟੀਆਂ ਮਿਲਣਗੀਆਂ, ਇੱਕ 7 ਰੁਪਏ ਸਕੁਅਰ ਫੁੱਟ, ਇੱਕ 10 ਰੁਪਏ ਸਕੁਅਰ ਫੁੱਟ। ਰੰਗ ਸਾਰੇ ਮਿਲਣਗੇ, ਜਿਵੇਂ ਕਿ ਰੈੱਡ ਹੋ ਗਿਆ, ਗ੍ਰੀਨ ਹੋ ਗਿਆ, ਕਾਫੀ ਹੋ ਗਿਆ, ਬਲੂ ਹੋ ਗਿਆ, ਗੋਲਡਨ ਹੋ ਗਿਆ, ਮਸਟਰਡ ਹੋ ਗਿਆ, ਪਿੰਕ ਹੋ ਗਿਆ, ਕਈ ਕਲਰ ਨੇ, ਬਹੁਤ ਮੈਨੀ ਕਲਰ। ਰੇਟ 7 ਰੁਪਏ ਤੇ 10 ਰੁਪਏ। ਇਹਦੇ ਵਿੱਚ ਪਲੇਨ ਵੀ ਹੈ ਤੇ ਲਾਈਨਿੰਗ ਵਾਲਾ ਵੀ ਆ। ਦੇਖੋ, ਇਹ ਪਲਾਸਟਿਕ ਵਾਲੀ ਸਾਫ ਹੈ ਵੀਰ ਜੀ।
ਨਾਲ। ਅੱਛਾ ਜੀ,
ਰਮਜ਼ਾਨ ਦੇ ਮੌਕੇ ਤੇ ਆਪਾਂ ਰੇਟ ਘਟਾਤੇ ਇਹਨਾਂ ਦੇ, ਵੈਸੇ ਰੇਟ ਜ਼ਿਆਦਾ ਹੁੰਦਾ, ਆਪਾਂ ਰੇਟ ਘਟਾ ਦਿੱਤਾ, ਆਪਾਂ ਦੇ ਰਹੇ ਹਾਂ 50 ਰੁਪਏ ਫੁੱਟ, 55 ਰੁਪਏ ਫੁੱਟ, 60 ਰੁਪਏ ਫੁੱਟ, 65 ਰੁਪਏ ਫੁੱਟ।
ਠੀਕ ਹੈ ਜੀ।
50 ਰੁਪਏ ਤੋਂ ਸਟਾਰਟ ਹੋ ਗਏ, 65 ਰੁਪਏ ਰਨਿੰਗ ਫੁੱਟ ਹੈ, ਰੇਟ ਉਹੀ ਹੈ, ਰਨਿੰਗ ਫੁੱਟ ਹੈ।
ਫੁੱਟ ਦੇ ਵਿੱਚ ਮਤਲਬ ਜਿੰਨੀ ਚਾਹੀਦੀ ਆ ਉਨੀ ਆਪਾਂ ਕਟਵਾ ਸਕਦੇ ਹਾਂ ਜੀ।
ਫਸਟ ਕੁਆਲਿਟੀ ਜਿੰਨੀ ਲੋੜ ਆ ਉਨੀ ਕਟਾ ਸਕਦੇ ਹੋ। 200 ਫੁੱਟ ਦਾ ਬੰਡਲ ਹੈ ਇਹ, ਜਿੰਨੀ ਜ਼ਰੂਰਤ ਆ ਆਪਣੀ ਮਰਜ਼ੀ ਦੇ ਅਨੁਸਾਰ ਤੁਸੀਂ 50 ਫੁੱਟ, 60 ਫੁੱਟ, ਜਿੰਨੇ 40 ਫੁੱਟ, ਜਿੰਨੀ ਮਰਜ਼ੀ ਕਟਵਾ ਸਕਦੇ ਹੋ।
ਅੱਛਾ ਜੀ।
ਰੇਟ ਬਹੁਤ ਬੈਸਟ ਨੇ। ਦੇਖੋ ਕੁਆਲਿਟੀ ਬਹੁਤ ਉਮਦਾ ਕੁਆਲਿਟੀ ਹੈ, ਸਾਹਿਲ ਕੰਪਨੀ ਦਾ ਮਾਲ ਹੈ। ਪਿਛਲੀ ਵੀਡੀਓ ਵੀ ਦੱਸਿਆ ਸੀ ਆਪਾਂ ਸਟਾਕ ਕਲੀਅਰ ਸੇਲ ਲਾ ਰਹੇ ਹਾਂ, ਮਾਲ ਆਪਣਾ 75% ਵਿਕ ਚੁੱਕਿਆ, ਸਿਰਫ 25% ਮਾਲ ਰਹਿ ਗਿਆ ਵਾਲਪੇਪਰ ਦਾ। ਰੇਟ ਬਹੁਤ ਬੈਸਟ ਦੇਣ ਜਾ ਰਹੇ ਹਾਂ, 300 ਰੁਪਏ ਦਾ ਰੋਲ, 350 ਰੁਪਏ ਦਾ ਰੋਲ ਐਂਡ ਹੈ 500 ਰੁਪਏ ਦਾ ਰੋਲ। 50 ਸਕੁਅਰ ਫੁੱਟ ਮਾਲ ਹੈ, ਮਾਲ ਹੋਊਗਾ ਪੂਰਾ ਪੈਕ ਰੋਲ ਹੋਣਗੇ, ਸੀਲ ਬੰਦ ਮਾਲ ਹੋਊਗਾ, ਕੋਈ ਡਿਫੈਕਟ ਨਹੀਂ ਹੋਣਾ, ਫਸਟ ਦਾ ਮਾਲ ਹੋਊ, A grade ਦਾ ਮਾਲ ਹੋਊਗਾ। ਰੇਟ 300 ਹੈ, 350 ਹੈ, 500 ਹੈ, ਤਿੰਨ ਕੁਆਲਿਟੀਆਂ ਦਾ ਮਾਲ ਹੈ। ਡਿਜ਼ਾਈਨ ਬਹੁਤ ਪਏ ਨੇ, ਰੱਬ ਦੀ ਕਿਰਪਾ ਨਾਲ ਬਹੁਤ ਮਾਲ ਪਿਆ ਹੈ, ਤੁਸੀਂ ਆ ਕੇ ਫਾਇਦਾ ਉਠਾਣਾ ਆ ਸਕਦੇ ਹੋ। ਆਹ ਵਿੱਚ ਵੈਲਵਟ ਦਾ ਮਾਲ ਹੈ, ਬੜਾ ਸ਼ਾਨਦਾਰ ਮਾਲ ਹੈ, ਬੜਾ ਉਮਦਾ ਕੁਆਲਿਟੀ ਦਾ ਮਾਲ ਹੈ। ਇਹ 350 ਰੁਪਏ ਦਾ ਰੋਲ ਹੈ। ਡਿਜ਼ਾਈਨ ਬਹੁਤ ਨੇ, ਮਾਲ ਉਧਰ ਗੋਡਾਊਨ ਦੇ ਵਿੱਚ ਪਿਆ। ਪਿਓਰ ਕਾਟਨ ਦਾ ਟਾਵਲ, ਟਾਵਲ ਦੇਣ ਜਾ ਰਹੇ ਹਾਂ, ਫੁੱਲ ਸਾਈਜ਼ ਦਾ ਟਾਵਲ ਹੈ, ਮੈਨੀ ਕਲਰ ਨੇ, ਕੰਪਨੀ ਦਾ ਮਾਲ ਹੈ, ਐਕਸਪੋਰਟ ਕੁਆਲਿਟੀ ਹੈ, ਸਾਈਜ਼ ਫੁੱਲ ਹੈ। ਰੇਟ ਦੇਣ ਜਾ ਰਹੇ ਹਾਂ, ਤੁਹਾਨੂੰ ਦੱਸਾਂਗਾ ਤੁਸੀਂ ਹੈਰਾਨ ਮੰਨ ਜਾਓਗੇ ਵੀ ਯਾਰ ਹੋ ਨਹੀਂ ਸਕਦਾ, ਪਰ ਆਪਾਂ ਇੰਪੋਸੀਬਲ ਨੂੰ ਪੋਸੀਬਲ ਕਰਾਂਗੇ। 500 ਰੁਪਏ ਦਾ ਟਾਵਲ ਹੈ ਇਹ, ਪਿਓਰ ਕਾਟਨ ਦਾ ਹੈ, ਆਪਾਂ ਦੇਣ ਜਾ ਰਹੇ ਹਾਂ ਇੱਕ ਨਾਲ ਇੱਕ ਫ੍ਰੀ,
ਅੱਛਾ ਜੀ। ਅੱਛਾ ਵੀ 500 ਦੇ ਦੋ ਦੇਣੇ ਨੇ,
ਦੋ ਦਿਆਂਗੇ ਪੈਸੇ ਇੱਕ ਦੇ ਲਵਾਂਗੇ।
ਪੈਸੇ ਇੱਕ ਦੇ ਲਵਾਂਗੇ।
ਔਰ ਦੂਜੀ ਗੱਲ ਸਹੂਲਤ ਵਾਸਤੇ ਗਾਹਕ ਕਹਿੰਦਾ ਮੈਨੂੰ ਦੋ ਦੀ ਲੋੜ ਨਹੀਂ, ਇੱਕ ਵੀ 250 ਦਾ ਦੇ ਦਾਂਗੇ, ਇਹ ਵੀ ਗੱਲ ਨਾਲ ਹੈ।
ਅੱਛਾ, ਮਤਲਬ ਕੰਬਲ ਜਿੱਡਾ ਟਾਵਲ ਤੁਸੀਂ 250 ਦਾ ਦੇ ਰਹੇ ਹੋ,
ਸਿਰਫ 250 ਦਾ ਪਿਓਰ ਕਾਟਨ ਦਾ, ਉਹ ਬ੍ਰਾਂਡਡ ਮਾਲ ਹੈ।
ਨਾਲੇ ਕਲਰ, ਨਾਲੇ ਬ੍ਰਾਂਡਡ ਮਾਲ ਹੈ, ਐਕਸਪੋਰਟ ਕੁਆਲਿਟੀ ਆ, ਤੇ ਕਲਰ ਦੇਖੋ, ਪਸੰਦ ਦਾ ਕਲਰ ਲੈ ਜਾਓ,
ਆਹ ਸਾਰੇ ਕਲਰ ਨੇ, ਆਹ ਸਾਰੇ ਕਲਰ ਨੇ ਜੀ, ਸਾਰੇ ਕਲਰ ਨੇ, ਇੰਨੇ ਖੂਬਸੂਰਤ ਕਲਰ ਨੇ, ਤੁਸੀਂ ਕਹੋਗੇ ਆਹ ਲੈ ਜਾ, ਆਹ ਲੈ ਜਾ। ਉਹ ਰੱਬ ਦੀ ਕਿਰਪਾ ਨਾਲ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹੈ। ਕੋਈ ਗਾਹਕ 4 ਲੈ ਕੇ ਜਾ ਰਿਹਾ ਹੈ, ਕੋਈ ਗਾਹਕ 6 ਲੈ ਕੇ ਜਾ ਰਿਹਾ ਹੈ, ਕੋਈ ਗਾਹਕ 8 ਲੈ ਕੇ ਜਾ ਰਿਹਾ। ਸੋਚ ਕੇ ਆਂਦਾ ਘਰੋਂ ਇੱਕ ਟਾਵਲ, ਲੈ ਕੇ ਜਾਂਦਾ 8 ਟਾਵਲ। ਕਿਉਂ?
ਕਿਉਂਕਿ
ਫਾਇਦੇ ਨਾਲ। ਅਗਲਾ ਕਹਿੰਦਾ ਜਿਹੜਾ ਮਾਲ ਹੈ ਚੱਕ ਲਓ, ਫਿਰ ਦੁਬਾਰਾ ਮਿਲੇ ਨਾ ਮਿਲੇ। ਔਰ ਸੱਚਾਈ ਵੀ ਹੈ, ਕੰਪਨੀਆਂ ਹਮੇਸ਼ਾ ਇਹੋ ਜਿਹਾ ਮਾਲ ਨਹੀਂ ਕੱਢਦੀਆਂ, ਇਸ ਲਈ ਪਹਿਲਾਂ ਆਓ ਤੇ ਪਹਿਲਾਂ ਪਾਓ।
ਮਿਲੇ ਨਾ ਮਿਲੇ ਪਹਿਲਾਂ ਪਾ। ਠੀਕ ਹੈ ਜੀ,
ਉਸ ਤੋਂ ਬਾਅਦ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਾਂ ਕਾਟਨ ਦੇ ਆ ਸ਼ਰਟਾਂ ਤੇ ਹੋਰ ਕਾਟਨ ਦੀਆਂ ਆਪਣਾ ਲੋਅਰਾਂ ਤੇ ਜੀਨ ਦੀਆਂ ਪੈਂਟਾਂ, ਹੁੱਡੀਜ਼, ਕਾਟਨ ਦੀਆਂ ਟੀ-ਸ਼ਰਟਸ, ਬਹੁਤ ਸੋਹਣੀ ਸੋਹਣੀ ਵੈਰਾਈਟੀ ਲੈ ਕੇ ਆਏ ਆ। ਸੀਜ਼ਨੇਬਲ ਮਾਲ ਹੈ, ਰੇਟ ਬੜੇ ਸੋਹਣੇ ਸੋਹਣੇ ਰੇਟ, ਬੜੇ ਪਿਆਰੇ ਪਿਆਰੇ ਰੇਟ ਦਿਆਂਗੇ। ਤੁਸੀਂ ਕਹਾਂਗੇ ਯਾਰ ਇਹ ਵੀ ਲੈ ਜਾਓ, ਇਹ ਵੀ ਲੈ ਜਾਓ, ਇਹ ਵੀ ਲੈ ਜਾਓ, ਇਹ ਵੀ ਲੈ ਜਾਓ।
ਇਹ ਵੀ ਲੈ ਜਾਓ।
ਸ਼ੁਰੂ ਕਰਦੇ ਹਾਂ ਆਪਾਂ ਕਾਟਨ ਦੀ ਸ਼ਰਟ ਤੋਂ।
ਠੀਕ ਹੈ ਜੀ,
ਕਾਟਨ ਦੀ ਸ਼ਰਟ ਆ ਦੇਖੋ, ਪਲੇਨ ਸ਼ਰਟ ਪਾਉਣ ਦਾ ਸ਼ੌਕੀਨ ਰੱਖਦੇ ਹੋ ਤਾਂ ਪਲੇਨ ਸ਼ਰਟ ਲੈ ਜਾਓ। ਅਗਰ ਤੁਸੀਂ ਚੈੱਕਦਾਰ ਪਾਉਣ ਦੀ ਸ਼ੌਕੀਨ ਰੱਖਦੇ ਹੋ, ਚੈੱਕਦਾਰ ਲੈ ਜਾਓ। ਜਿਹੋ ਜਿਹਾ ਤੁਸੀਂ ਲੁੱਕ ਚਾਹੁੰਦੇ ਹੋ, ਆ ਦੇਖੋ ਆ ਸੈਮੀ ਵਿੰਟਰ ਹੈ, ਤੇ ਸੈਮੀ ਵਿੰਟਰ ਲੈਣਾ ਚਾਹੁੰਦੇ ਹੋ ਸੈਮੀ ਵਿੰਟਰ ਲੈ ਜਾਓ। ਪਿਓਰ ਕਾਟਨ ਲੈਣਾ ਚਾਹੁੰਦੇ ਹੋ ਪਿਓਰ ਕਾਟਨ ਲੈ ਜਾਓ। ਰੇਟ ਆ ਜਿਹੜਾ 350 ਤੋਂ ਸਟਾਰਟ ਹੋ ਕੇ 600 700 ਤੱਕ ਹੈ, ਮੈਕਸਿਮਮ 700, ਮਿਨੀਮਮ 350।
350।
ਬੜਾ ਬਿਹਤਰੀਨ ਕੱਪੜਾ, ਬਹੁਤ ਬਿਹਤਰੀਨ ਕੱਪੜਾ, ਬਾਡੀ ਨੂੰ ਫੀਲ ਇਹਦਾ ਬੜਾ ਜ਼ਬਰਦਸਤ ਆਉਂਦਾ ਹੈ। ਕਲਰ ਬੜੇ ਪਿਆਰੇ ਪਿਆਰੇ ਨੇ, ਤੁਸੀਂ ਕਹੋਗੇ ਯਾਰ ਕਿਹੜਾ ਲਈਏ ਤੇ ਕਿਹੜਾ ਛੱਡੀਏ।
ਕਿਹੜਾ ਛੱਡੀ। ਗਿਆਨੀ ਜੀ ਨਾਲ ਵੀਡੀਓ ਪਾਉਂਦੇ ਹੁੰਦੇ ਆ ਨਾ, ਤਾਂ ਇਹਨਾਂ ਦੀ ਵੀਡੀਓ ਬਣਾ ਕੇ ਬਹੁਤ ਸਾਨੂੰ ਮਜ਼ਾ ਆਉਂਦਾ, ਕਿਉਂਕਿ ਇੱਕ ਤਾਂ ਰੇਟ ਸਾਰੇ ਡਿਸਕਲੋਜ਼ ਕਰਦੇ ਨੇ ਤੇ ਬਾਕੀ ਕੁਆਲਿਟੀ ਬਹੁਤ ਦਿਖਾਉਂਦੇ ਨੇ।
ਤੇ ਗਿਆਨੀ ਜੀ, ਹੁਣ ਜਿਵੇਂ ਲਾਸਟ ਦੇ ਵਿੱਚ ਕੀ ਜਿਹੜਾ ਕਹੋਗੇ ਲੋਕ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਮੈਂ ਦੇਖੋ ਜੀ, ਸਾਡਾ ਮਕਸਦ ਇੰਨਾ ਕੁ ਹੁੰਦਾ ਵੀਡੀਓ ਪਾਉਣ ਦਾ ਵੀ ਸਾਡੇ ਰੇਟ ਨੇ ਜਿਹੜੇ, ਸਾਡੀਆਂ ਚੀਜ਼ਾਂ ਨੇ, ਸਾਡੀਆਂ ਕੁਆਲਿਟੀਆਂ ਨੇ, ਸਾਡੀਆਂ ਵੈਰਾਈਟੀਆਂ ਨੇ, ਘਰ ਘਰ ਤੱਕ ਪਹੁੰਚ ਜਾਣ। ਹਰ ਬੰਦੇ ਦੀ ਪਹੁੰਚ ਦੇ ਵਿੱਚ ਅਫੋਰਡੇਬਲ ਪ੍ਰਾਈਸ ਨੇ, ਪ੍ਰੀਮੀਅਮ ਕੁਆਲਿਟੀ ਦਾ ਮਾਲ ਰੱਖਿਆ ਹੋਇਆ, ਰੇਟ ਰੀਜ਼ਨੇਬਲ ਨੇ। ਆਓ, ਅਸੀਂ ਇਹੀ ਕਹਾਂਗੇ, ਪਲੀਜ਼ ਕਮ, ਇੱਕ ਵਾਰੀ ਸਾਨੂੰ ਚਾਂਸ ਦਿਓ। ਕੁਆਲਿਟੀ ਬਹੁਤ ਬੈਸਟ ਦੇਣੀ ਹੈ, ਰੇਟ ਬੜਾ ਬੈਸਟ ਦੇਣਾ ਹੈ, ਪਲੀਜ਼ ਕਮ।
ਪਲੀਜ਼ ਕਮ। ਤੇ ਇਸੇ ਮੈਸੇਜ ਦੇ ਨਾਲ ਕਿ 50 ਰੁਪਏ ਦੀ ਵੀ ਆਈਟਮ ਮਿਲ ਜਾਣੀ ਹੈ ਇੱਥੇ, ਤੁਹਾਨੂੰ ਹਜ਼ਾਰਾਂ ਰੁਪਏ ਦੀ ਆਈਟਮ ਵੀ ਮਿਲ ਜਾਣੀ ਹੈ। ਮਤਲਬ ਅਗਰ ਤੁਹਾਡਾ ਬਜਟ ਘੱਟ ਹੈ ਤਾਂ ਵੀ ਤੁਸੀਂ ਉਰੇ ਆ ਸਕਦੇ ਹੋ, ਅਗਰ ਤੁਸੀਂ ਕੁਆਲਿਟੀ ਦੀ ਚੀਜ਼ ਲੈਣੀ ਹੈ ਤਾਂ ਵੀ ਤੁਸੀਂ ਇੱਥੇ ਆ ਸਕਦੇ ਹੋ। ਬਾਕੀ ਇਹਨਾਂ ਦੀ ਵੀਡੀਓ ਨੂੰ ਪਹਿਲਾਂ ਵਾਂਗੂ ਸਪੋਰਟ ਦਿਓ, ਸ਼ੇਅਰ ਕਰਿਓ ਵੱਧ ਤੋਂ ਵੱਧ, ਤੇ ਮਿਲਦੇ ਰਹਾਂਗੇ ਅੱਗੇ ਵੀ ਇਹਨਾਂ ਦੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।